ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਜਿਵੇਂ ਕਹਿੰਦੇ ਆ, ਜੈਸੀ ਕਰਨੀ ਵੈਸੀ ਭਰਨੀ। ਇਹ ਪਿਛਲੇ ਕੁਝ ਦਿਨਾਂ 'ਚ ਤੁਹਾਨੂੰ ਪਤਾ ਹੀ ਆ ਕੀ ਕੀ ਹੋ ਰਿਹਾ ਪੰਜਾਬ 'ਚ। ਉਹ ਲੱਖੇ ਸਿਧਰੇ ਨੇ ਕਾਲ ਦਿੱਤੀ ਸੀਗੀ ਬਈ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਜਾਓ। ਲੋਕੀ ਸਾਰੇ ਘਰੇ ਪ੍ਰਸ਼ਾਸਨ ਵੱਲੋਂ ਰੋਕ ਦਿੱਤੇ ਗਏ ਸੀ, ਲੇਕਿਨ ਆਪਣਾ ਇਹ ਲੱਖਾ ਸਿੱਧਰਾ ਘਰੋਂ ਬਾਹਰ ਨਿਕਲ ਕੇ ਉੱਥੇ ਜਾ ਕੇ ਬਾਂ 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 ਕਰ ਰਿਹਾ ਸੀ। ਕਿਹਦੇ ਹੱਕ 'ਚ? ਉਹ ਭਾਨਾ ਸਿੱਧੂ ਦੇ ਹੱਕ 'ਚ। ਭਾਨਾ ਸਿੱਧੂ ਕੌਣ ਆ, ਉਹ ਤੁਹਾਨੂੰ ਪਤਾ ਹੀ ਆ, ਮਾਵਾਂ ਭੈਣਾਂ ਦੀਆਂ ਬੱਚਿਆਂ ਦੇ ਗਾਲਾਂ ਕਿੰਨੀਆਂ ਕੱਢਦਾ ਵਾ। ਇਹ ਹੈਗੇ ਘੜੰਮ ਚੌਧਰੀ, ਇਹਨਾਂ ਦੇ ਧੌਣ 'ਚ ਕੀਲਾ ਅੜਿਆ ਸੀ। ਅੱਜ ਮੈਂ ਮਾਨਯੋਗ ਧਨੌਲਾ ਪੁਲਿਸ ਦਾ ਦਾ ਧੰਨਵਾਦ ਕਰਦਾ ਵਾਂ, ਜਿਹੜਾ ਭਾਨਾ ਸਿੱਧੂ ਅਤੇ ਲੱਖੇ ਸਿੱਧਰੇ ਦੇ ਖਿਲਾਫ ਜਾਂ ਪਰਿਵਾਰ ਦੇ ਖਿਲਾਫ, ਭਾਨੇ ਸਿੱਧੂ ਦੇ ਖਿਲਾਫ ਪਰਚਾ ਦਰਜ ਕੀਤਾ। ਬਹੁਤ ਵਧੀਆ ਕੀਤਾ ਵਾ, ਬਹੁਤ ਵਧੀਆ ਫੈਸਲਾ ਵਾ, ਕਿਉਂਕਿ ਇਹ ਲੋਕ ਜਿਵੇਂ ਰੱਸੀ ਵੱਧਦੀ ਹੁੰਦੀ ਆ ਰਬੜ ਦੀ, ਉਵੇਂ ਵੱਧਦੇ ਜਾ ਰਹੇ ਸੀ ਇਹ। ਕਿਉਂਕਿ ਜਦੋਂ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ, ਏਜੰਟਾਂ ਨੇ ਪਰਚਾ ਦਰਜ ਕਰਾਇਆ ਜਾਂ ਅੱਜ ਟੋਲ ਪਲਾਜ਼ੇ ਵਾਲਿਆਂ ਨੇ ਪਰਚਾ ਦਰਜ ਕਰਾਇਆ, ਬਹੁਤ ਵਧੀਆ ਕੀਤਾ ਵਾ, ਕਿਉਂਕਿ ਤੋੜ ਭੰਨ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ। ਜੇ ਭਾਨਾ ਸਿੱਧੂ ਨੂੰ ਪੁਲਿਸ ਨੇ ਅਰੈਸਟ ਕੀਤਾ ਤਾਂ ਮਾਨਯੋਗ ਅਦਾਲਤ ਵਿੱਚ ਜਾਓ। ਇਹ ਤਾਂ ਨਹੀਂ ਵੀ ਆਪਾਂ ਇਕੱਠ ਕਰ ਲਾਂਗੇ ਜਾ ਕੇ, ਕੱਲ੍ਹ ਨੂੰ ਤਾਂ ਕੋਈ ਹੋਰ ਇਕੱਠ ਕਰ ਲੂਗਾ, ਪਰਸੋਂ ਕੋਈ ਹੋਰ ਇਕੱਠ ਕਰ ਲੂਗਾ। ਇਦਾਂ ਦਬਾਅ ਨਹੀਂ ਬਣਾਉਣਾ ਚਾਹੀਦਾ ਪ੍ਰਸ਼ਾਸਨ ਤੇ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਲੱਖਾ ਸਿੱਧਰਾ ਬਹੁਤ ਬੜਾ ਮਤਲਬੀ ਆਦਮੀ ਆ। ਇਹ ਕਿਸੇ ਦਾ ਨਹੀਂ ਹੈ, ਕਿਸੇ ਦਾ ਗੁਰਪੀਰ ਨਹੀਂ ਹੈ ਇਹ, ਕਿਉਂਕਿ ਇਸ ਨੇ ਆਪਣਾ ਮਤਲਬ ਕੱਢਣਾ। ਇਹ ਬਹੁਤ ਬੜਾ ਡਫਾਂਗ ਕਰਦਾ, ਡਫਾਂਗ। ਪਹਿਲਾਂ ਇਹ ਗੈਂਗਸਟਰ ਰਿਹਾ, ਲੋਕਾਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਫਿਰ ਇਹ ਹੁਣ ਇਹ ਆਪਣੇ ਆਪ ਨੂੰ ਸਮਾਜ ਵੱਡਾ ਸੇਵਕ ਸਮਝਦਾ ਪਿਆ। ਕੋਈ ਸਮਾਜ ਸੇਵਕ ਨਹੀਂ, ਇਹ ਠੱਗ ਸੇਵਕ ਆ। ਪਹਿਲਾਂ ਇਹ ਅਕਾਲੀ ਦਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿ ਚੁੱਕੀ ਆ, ਤੁਹਾਨੂੰ ਪਤਾ, ਸਾਰੇ ਲੋਕਾਂ ਨੂੰ, ਜੱਗ ਨੂੰ ਪਤਾ ਵਾ। ਅੱਜ ਇਹ ਆਪਣੇ ਪੰਜਾਬ ਬਚਾਓ ਯਾਤਰਾ ਜੀ ਕੱਢਣ ਨੂੰ ਫਿਰਦਾ। ਕਿਹੜੀ ਹੈ ਪੰਜਾਬ ਬਚਾਓ? ਪੰਜਾਬ ਬਿਲਕੁਲ ਸੇਫ ਆ, ਪੰਜਾਬ 'ਚ ਕੋਈ ਗੱਲਬਾਤ ਨਹੀਂ, ਪੰਜਾਬ ਅਮਨ ਅਮਾਨ ਨਾਲ ਚੱਲ ਰਿਹਾ ਵਾ। ਜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ, ਉਹਨਾਂ ਦੀ ਸਰਕਾਰ ਬਣੀ ਆ, ਚੱਲਣ ਦੋ, ਪੰਜ ਸਾਲ ਚੱਲਣ ਦੋ। ਜਦੋਂ ਅੱਜ ਕੋਈ ਮੁੱਦਾ ਨਹੀਂ, ਜਦੋਂ ਵੋਟਾਂ ਆਉਣਗੀਆਂ ਉਦੋਂ ਆਪੋ ਆਪਣੇ ਜ਼ੋਰ ਲਾਓ, ਆਪਣੀ ਆਪਣੀ ਪਾਰਟੀ ਦੇ ਜ਼ੋਰ ਲਾਓ, ਦਿਖਾਓ ਜ਼ੋਰ, ਲੋਕਾਂ ਨੂੰ ਵੋਟਾਂ ਨਾਲ ਖਿੱਚੋ ਆਪਣੇ ਕੰਨੀ। ਪਰ ਇਹ ਹੈ ਘੜੰਮ ਚੌਧਰੀ, ਇਹ ਧੌਣ ਚ ਕੀਲਾ ਅੜਿਆ ਲੱਖੇ ਸਿੱਧਰੇ ਦੇ, ਭਾਨੇ ਸਿੱਧੂ ਦੇ ਵੀ ਮੈਂ ਕਹੂੰਗਾ ਇਹ ਬੰਦੇ ਵਧੀਆ ਨਹੀਂ, ਇਹਨਾਂ ਦਾ ਬਾਈਕਾਟ ਕਰੋ, ਕਿਉਂਕਿ ਕਿੱਥੇ ਸਿੱਧੂ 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 ਕਰਦੇ ਸੀ? ਨਹੀਂ। ਕਿੱਥੇ ਸੀ ਇਹ ਲੋਕਾਂ ਨੂੰ ਕਹਿ ਰਹੇ ਸੀ ਮੈਂ ਬੜਾ ਇਕੱਠ ਕਰ ਦੂੰਗਾ ਜੀ, ਛੁਡਾਊਂਗਾ ਜੀ। ਇਹ ਬਹੁਤ ਬੜਾ ਨਾਟਕ ਆ। ਇਸ ਨੇ ਹੀ ਆਪਣੇ ਆਪ ਨੂੰ ਜਿਹੜਾ ਹਾਈਲਾਈਟ ਕਰਨ ਦੀ ਖਾਤਰ ਇਹ ਡਰਾਮਾ ਉੱਤੇ ਆ ਪਹੁੰਚਿਆ ਇਹ। ਹੁਣ ਕਿੱਥੇ ਛੁਡਾਉਣ ਨੂੰ ਫਿਰਦੇ ਸੀ, ਕਿੱਥੇ ਹੁਣ ਆਪਣਾ ਇਹ ਭੱਜੇ ਲਵੇ। ਜਿਹੜਾ ਧੌਣ ਚ ਕੀਲਾ ਹੈ, ਧੌਣ ਚ ਕੀਲਾ ਹੀ ਰਹੂਗਾ, ਇਹਦੇ ਕੱਢੂੰਗਾ। ਧੰਨਵਾਦ।